संकट क्षण में दूर कर, स्वामी दुख बिनसै मन का, सुख संपत्ति घर आवे सुख। मात पिता तुम मेरे, शरण गहूँ मैं किसकी? और न दूजा प्रभु बिन और न दूजा, आस करूँ मैं जिसकी। हरि ओम जय जगदीश हरे। तुम पूर्ण परमात्मा, तुम अंतर्यामी, स्वामी तुम अंतर हरे। तुम करुणा के सागर, तुम पालन करता, स्वामी तुम रक्षा करता। मैं मूरख छल कामी, मैं सेवक तुम स्वामी। तुम हो एक अगोचर हरि, स्वामी सबके प्राणपति, जगदीश हरे। दीन बंधु दुख हरता, शरण लगाओ द्वार पड़ा मैं तेरे। हरि ओम जय जगदीश हरे। विषय से तन मन धन सब तेरा, सब कुछ है तेरा, स्वामी सब कुछ है तेरा। हरि ओम जय जगदीश हरे। श्याम सुंदर जी की आरती, हरि हर स्वामी वांछित फल पावे। हरि ओम जय जगदीश हरे, ओम जय जगदीश हरे। सारं भुजगेन्द्रहारं सदा वसन्तं। माता च पिता त्वमेव, त्वमेव बन्धुः च सखा त्वमेव, त्वमेव देव, त्वमेव सर्वं मम देव देव। नाश हो, सद्भावना हो, कल्याण हो,
प्राणियों में विश्व का सत्य सनातन धर्म। वीर बजरंगी।
हर हर महादेव।
ਜੈਕਾਰੇ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਨੂੰ ਨਾਲ ਲਿਆ, ਲਕਸ਼ਮੀ ਦੇਵੇ ਵਧਾਈਆਂ ਤੇਰੇ ਭਵਨਾਂ ਤੇ। ਓ ਲਕਸ਼ਮੀ ਜੀ, ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ। ਬਾਲਾ ਜੀ, ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ।
ਨਾ ਦੇਣ ਵਧਾਈ ਰਾਮ ਜੀ ਆਏ,
ਦੇਣ ਵਧਾਈ ਰਾਮ ਜੀ ਆਏ।
ਮਾਂ ਸੀਤਾ ਨੂੰ ਨਾਲ ਲਿਆਏ, ਮਾਂ ਸੀਤਾ ਨੂੰ ਨਾਲ ਲਿਆਏ। ਓ ਦੇਣ ਵਧਾਈ ਰਾਮ ਜੀ ਆਏ, ਮਾਂ ਸੀਤਾ ਨੂੰ ਨਾਲ ਲਿਆਏ। ਮਾਂ ਸੀਤਾ ਦੇਵੇ ਵਧਾਈਆਂ ਅੱਜ ਤੇਰੇ ਭਵਨਾਂ ਤੇ,
ਅੱਜ ਤੇਰੇ ਭਵਨਾਂ ਤੇ। ਓ ਲਾਲਾ ਜੀ ਬੜੀਆਂ
ਲੰਗਰ ਵੀਰ ਨੂੰ ਨਾਲ ਲਿਆਈ, ਲੰਗਰ ਵੀਰ ਨੂੰ ਨਾਲ ਲਿਆਈ। ਓ ਦੇਣ ਵਧਾਈ ਮਈਆ ਆਈ, ਲੰਗਰ ਵੀਰ ਨੂੰ ਨਾਲ ਲਿਆਈ। ਮਈਆ ਦੇਵੇ ਵਧਾਈਆਂ ਤੇਰੇ ਭਵਨਾਂ ਤੇ, ਮਈਆ ਦੇਵੇ ਵਧਾਈਆਂ ਅੱਜ ਤੇਰੇ ਭਵਨਾਂ ਤੇ। ਓ ਰਾਮਾ ਜੀ ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ, ਓ ਲਾਲਾ ਜੀ ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ। ਦੇਣ ਵਧਾਈ ਵਿਸ਼ਨੂੰ ਜੀ ਆਏ, ਲਕਸ਼ਮੀ ਨੂੰ ਨਾਲ ਲਿਆਏ, ਲਕਸ਼ਮੀ ਦੇਵੇ ਵਧਾਈਆਂ ਅੱਜ ਤੇਰੇ ਭਵਨਾਂ ਤੇ, ਲਕਸ਼ਮੀ ਦੇਵੇ ਵਧਾਈਆਂ ਅੱਜ ਤੇਰੇ ਭਵਨਾਂ ਤੇ। ਓ ਰਾਮਾ ਜੀ ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ, ਰਾਮਾ ਜੀ ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ, ਰਾਮਾ ਜੀ ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ, ਰਾਮਾ ਜੀ ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ।
ਰਜਿੰਦਰਪਾਲ ਅਰੋੜਾ ਮੇਰਾ ਨਾਮ ਹੈ ਜੀ। ਮੈਂ ਅੱਜ ਬੱਚਿਆਂ ਨੇ ਤਰੱਕੀ ਵੱਲ ਗਏ ਨੇ, ਮੈਂ ਉਹਨਾਂ ਨੂੰ ਆਸ਼ੀਰਵਾਦ ਦਿੰਦਾ ਕਿ ਮੇਰੇ ਬੱਚੇ ਏਡੀ ਬੁਲੰਦੀਆਂ 'ਤੇ ਜਾਣ ਕਿ ਪਰਮਾਤਮਾ ਉਹਨਾਂ ਦੀ ਆਯੂ ਵੱਡੀ ਕਰੇ, ਪਰਮਾਤਮਾ ਉਹਨਾਂ ਦਾ ਪੂਰਾ ਪੂਰਾ ਸਹਿਯੋਗ ਕਰੇ। ਪਰ ਅਸੀਂ ਲੋਕਾਂ ਦੀ ਸੇਵਾ ਕਰਨ ਬੱਚੇ, ਬੱਚੇ ਗਰੀਬ ਪਰਿਵਾਰਾਂ ਦਾ ਖਾਸ ਧਿਆਨ ਰੱਖਣ ਵੀ ਬੱਚੇ ਗਰੀਬਾਂ ਦੀਆਂ ਕੁੜੀਆਂ ਦਾ ਘੱਟ ਤੋਂ ਘੱਟ ਪੈਸੇ ਲੈਣ ਵੀ ਜਿਹਦੇ ਨਾਲ ਬੱਚੇ ਜਿਹੜੇ ਨੇ, ਸਾਡੇ ਬੱਚਿਆਂ ਦਾ ਨਾਂ ਰੋਸ਼ਨ ਹੋਵੇ, ਤਰੱਕੀ ਕਰਨ। ਇਹਨਾਂ ਦੇ ਸਾਡੇ ਬਾਅਦ ਸਾਰੀ ਜਿੰਨਾ ਤੀਕਰ ਅਸੀਂ ਜੀਆਂਗੇ, ਸਾਡਾ ਆਸ਼ੀਰਵਾਦ ਇਹਨਾਂ ਦੇ ਸਿਰ ਤੇ ਹੋਏਗਾ।
कोई माता पिता के बारे में कुछ दो लाइन कहना चाहोगे आप?
बहुत धन्यवाद है जी, सब कुछ इन्होंने किया है।
ਅਰੋੜਾ ਜੀ ਵੱਲੋਂ ਜਿਹੜਾ ਬੈਂਕੁਏਟ ਹਾਲ ਦਾ ਉਦਘਾਟਨ ਕੀਤਾ ਗਿਆ।
ਅੱਜ ਮੈਂ, ਅਮਨ ਜੀ ਬਹੁਤ ਪੁਰਾਣੇ ਸਾਥੀ ਹੈ, ਜਦੋਂ ਦਾ ਮੈਂ ਇੱਥੇ ਅੰਮ੍ਰਿਤਸਰ ਆਇਆ ਉਦੋਂ ਦੇ ਹੀ ਮੇਰੇ ਸਾਥੀ ਹੈ, ਬੜਾ ਪਰਿਵਾਰਕ ਪ੍ਰੇਮ ਹੈ। ਇਹਨਾਂ ਨੇ ਸ੍ਰੀ ਕ੍ਰਿਸ਼ਨਾ ਬੈਂਕੁਏਟ ਹਾਲ ਦੇ ਨਾਂ ਤੇ ਇਹ ਹਾਲ ਬਣਾਇਆ ਵਾ, ਜਿੱਥੇ ਵਿਆਹ ਸ਼ਾਦੀਆਂ, ਕਿੱਟੀ ਪਾਰਟੀਆਂ, ਖੁਸ਼ੀ ਦੇ ਕਾਰਜਕ੍ਰਮ ਹੋਣੇ ਆ। ਇਹਨਾਂ ਨੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ, ਹੁਣ ਜਿਹੜਾ ਵਾ ਉਹ ਰਮਾਇਣ ਦਾ ਪਾਠ ਤੇ ਕੀਰਤਨ ਕਰਵਾਇਆ ਵਾ। ਬਹੁਤ ਵਧਾਈ ਇਹਨਾਂ ਨੂੰ, ਪਰਮਾਤਮਾ ਕਰੇ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਪਰਮਾਤਮਾ ਇਹਨਾਂ ਨੂੰ ਹੋਰ ਵਧਾਵੇ, ਇਹੀ ਮੇਰੀਆਂ ਸ਼ੁਭ ਇੱਛਾਵਾਂ ਤੇ ਇਹੀ ਪ੍ਰਭੂ ਦਾ ਚਰਨਾਂ 'ਚ ਅਰਦਾਸ ਹੈ ਵੀ ਇਹਨਾਂ ਨੂੰ ਆਸ਼ੀਰਵਾਦ ਦੇਣ ਤੇ ਪੂਰੀ ਤਾਕਤ ਦੇ ਨਾਲ ਲੋਕਾਂ ਦੀ ਸੇਵਾ ਕਰਨ, ਕਿਉਂਕਿ ਪਹਿਲਾਂ ਤੋਂ ਵੀ ਇਹ ਬੜੇ ਲੋਕਾਂ ਦੇ ਦੁੱਖ ਸੁੱਖ 'ਚ ਖੜ੍ਹੇ ਰਹਿੰਦੇ ਆ, ਮਦਦ ਵੀ ਕਰਦੇ ਆ ਤੇ ਇਹ ਅੱਗੇ ਤੋਂ ਵੀ ਕਰਦੇ ਰਹਿਣਗੇ। ਸੁਗਰੀਵ ਜੀ ਬੜੇ ਪੁਰਾਣੇ ਸਾਥੀ ਹੈ ਸਾਡੇ, ਇਹ ਇਹਨਾਂ ਦਾ ਹੀ ਹੈ, ਮਤਲਬ ਜਿਹੜਾ ਵਾ ਬੜੇ ਵਧੀਆ ਇਹਨਾਂ ਦਾ ਪਿਆਰ ਹੈ, ਕੋਲੈਬੋਰੇਸ਼ਨ ਆਪਸ ਦੇ ਵਿੱਚ, ਬੜਾ ਸਾਥ ਹੈ। ਤੇ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ।
ਸ਼੍ਰੀ ਕ੍ਰਿਸ਼ਨਾ ਜੀ ਬੈਂਕੁਏਟ ਹਾਲ ਦੇ ਨਾਂ 'ਤੇ ਬੈਂਕੁਏਟ ਹਾਲ ਖੋਲ੍ਹਿਆ ਤੇ ਇਹ ਸ਼ੁਰੂਆਤ ਹੀ ਪ੍ਰਮਾਤਮਾ ਦੇ ਨਾਮ ਤੋਂ ਕੀਤੀ ਅਸੀਂ।
ਜੀ।
ਬਾਕੀ ਜਿਸ ਤਰ੍ਹਾਂ ਦਾ ਫੰਕਸ਼ਨ ਹੈ, ਕੋਈ ਆਉਣਗੇ, ਕੋਈ ਗਰੀਬ ਹੋਏ, ਕੋਈ ਅਮੀਰ ਹੋਏ, ਹਰ ਇੱਕ ਦਾ ਸਤਿਕਾਰ ਬਰਾਬਰ ਹੋਏਗਾ।
ਕ੍ਰਿਸ਼ਨਾ ਨਾਂ ਹੀ ਕਿਉਂ ਰੱਖਿਆ ਗਿਆ ਜੀ?
ਕ੍ਰਿਸ਼ਨਾ ਜੀ ਪਰਮਾਤਮਾ ਦਾ ਨਾਂ ਹੈ ਜੀ, ਅਵਤਾਰ ਹੈ ਸਨਾਤਨ ਧਰਮ ਕਰਕੇ।
ਕੀ ਕੀ ਪ੍ਰੋਗਰਾਮ ਚੱਲੇ ਆ ਅੱਜ
ਅੱਜ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਾਏ ਸੀ ਤੇ ਸ਼ਾਮ ਨੂੰ ਕ੍ਰਿਸ਼ਨ ਜੀ ਦਾ ਭਜਨ ਕੀਰਤਨ ਕਰਾਇਆ।
ਤੇ ਕਿੰਨੇ ਕੁ ਜਿਹੜੀ ਸੰਗਤ ਇੱਥੇ ਪਹੁੰਚੀ ਆ, ਕੀ ਕੀ?
ਸੰਗਤ 200-250 ਸਵੇਰੇ ਸੀ ਤੇ ਸ਼ਾਮ ਨੂੰ ਵੀ ਇੰਨੀ ਕੁ ਕਰੀਬ ਲਗਭਗ ਜਾਂ 10, 20, 50 ਘੱਟ ਜਾਂ ਵੱਧ, ਇੰਨੇ ਕੁ ਹੋਊਗੇ।
ਅਮਨ ਜੀ, ਕ੍ਰਿਸ਼ਨਾ ਜੀ ਦੇ ਨਾਂ ਤੋਂ ਖੋਲ੍ਹਿਆ ਵਾ, ਇਹਦੇ ਵਿੱਚ ਕੋਈ ਵੈਸ਼ਨੂੰ ਭੋਜਨ ਦਾ, ਕੋਈ ਨਾਨ ਵੈਜ ਦਾ ਕੋਈ ਇੱਥੇ ਰੱਖਿਆ ਜਾਏਗਾ?
ਨਹੀਂ, ਪੈਲਸ ਦੇ ਵਿੱਚ ਇਹ ਚੀਜ਼ ਹੋ ਨਹੀਂ ਸਕਦੀ।
ਜੀ।
ਕੋਸ਼ਿਸ਼ ਕਰਦੇ ਹਾਂ ਪਰ ਹੋ ਨਹੀਂ ਸਕਦੀ।
ਜੀ। ਤੇ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਵਾ, ਜਿਹੜੇ ਗਰੀਬ ਵਰਗ ਦੇ ਲੋਕ ਹੋਣਗੇ, ਉਹਨਾਂ ਵਾਸਤੇ ਤੁਹਾਡੇ ਲਈ ਕੀ ਹੋਏਗਾ?
ਸਪੈਸ਼ਲ ਅਰੇਂਜਮੈਂਟ ਹੋਏਗਾ, ਪੂਰਾ ਮਾਨ ਸਤਿਕਾਰ ਹੋਏਗਾ ਉਹਨਾਂ ਦਾ।
ਕੋਈ ਉਹਨਾਂ ਨੂੰ ਡਿਸਕਾਊਂਟ ਵਗੈਰਾ ਮਿਲੇਗਾ?
ਬਿਲਕੁਲ ਹੋਏਗਾ, ਬਿਲਕੁਲ।
ਅਸੀਂ ਚਾਹਾਂਗੇ ਕਿ ਤੁਸੀਂ ਆਪਣੇ ਅਲਫਾਜ਼ਾਂ ਰਾਹੀਂ ਐਡਰੈਸ ਜ਼ਰੂਰ ਦੱਸੋ ਕਿ ਜਿਹੜੇ ਚੈਨਲ 'ਚ ਦੇਖ ਰਹੇ ਆ ਤੁਹਾਡੇ ਤੱਕ ਪਹੁੰਚ ਕਰ ਸਕਣ।
ਮੇਨ ਬਾਜ਼ਾਰ, ਨਿਊ ਪ੍ਰੀਤਨਗਰ, ਨੀਅਰ ਲਾਡੋ ਪਹਿਲਵਾਨ ਕੋਠੀ।
ਅਤੇ ਮਾਤਾ ਰਾਣੀ ਮੰਦਰ, ਨੀਅਰ ਮਾਤਾ ਰਾਣੀ ਮੰਦਰ।
ਪਿਤਾ ਜੀ ਇਸ ਵੇਲੇ ਨਾਲ ਬੈਠੇ ਨੇ, ਇਹ ਸਿਹਰਾ ਜਿਹੜਾ ਵਾ ਤਰੱਕੀ ਦਾ ਕਿਹਦੇ ਸਿਰ ਪਾਉਂਦੇ ਹੋ?
ਇਹ ਪਿਤਾ ਜੀ ਦੇ ਸਿਰ ਹੀ ਹੈ, ਮਾਂ ਪਿਓ ਹੀ ਕਰਾਉਂਦੇ ਜੋ ਕਰਾਉਂਦੇ ਬੱਚਿਆਂ ਨੂੰ।
ਲੱਗਦਾ ਕਿ ਇਹਨਾਂ ਦੀ ਮਿਹਨਤ ਸਦਕਾ ਅੱਜ ਜਿਹੜਾ ਇਹ ਬੁਲੰਦੀਆਂ ਮਿਲ ਰਹੀਆਂ।
ਹਾਂਜੀ ਹਾਂਜੀ।